ਫੁੱਫੜ ਭੂਆ ਨੂੰ ਕਹਿੰਦਾ, ਚੱਲ ਬਾਜ਼ਾਰ ਚੱਲੀਏ। ਫੁੱਫੜ ਕਹਿੰਦਾ, ਚੱਲ। ਭੂਆ ਸੂਟ ਵਾਲੀ ਦੁਕਾਨ ਤੇ ਪਹੁੰਚ ਗਈ। ਭੂਆ ਤਾਂ ਸੂਟ ਕਢਾਈ ਗਈ, ਕਢਾਈ ਗਈ। ਫੁੱਫੜ ਕਹਿੰਦਾ, ਮੈਂ ਤਾਂ ਚੱਲਣਾ। ਆਪੀ ਰੋਡਵੇਜ ਆ ਗਈ। ਭੂਆ ਨੂੰ ਰੋਡਵੇਜ ਮਿਲੀ ਨਹੀਂ, ਭੂਆ ਟਿਕਟ ਵਾਲੇ ਤੇ ਚੜ ਗਈ। ਭਾਈ ਕਹਿੰਦਾ, ਟਿਕਟ। ਭੂਆ ਕਹਿੰਦੀ, ਟਿਕਟ ਕਟਾਉਣੀ ਔਖੀ ਆ, ਜੱਫੀ ਪਾਉਣੀ ਸੌਖੀ ਆ। ਟਿਕਟ ਕਟਾਉਣੀ ਔਖੀ ਆ, ਜੱਫੀ ਪਾਉਣੀ ਸੌਖੀ ਆ। ਟਿਕਟ ਕਟਾਉਣੀ ਔਖੀ ਆ, ਜੱਫੀ ਪਾਉਣੀ ਸੌਖੀ ਆ। ਤਾਰੋ ਆਪਦੀ ਕੁੜੀ ਨੂੰ ਬਾਜ਼ਾਰ ਲੈ ਕੇ ਗਈ। ਹਲਵਾਈ ਦੀ ਦੁਕਾਨ ਤੇ ਅੜੀ ਕਰਨ ਪਈ। ਕਹਿੰਦੀ, ਬੀਬੀ, ਮੈਂ ਲੱਡੂ ਖਾਣਾ ਹੈ। ਉਹ ਕਹਿੰਦੀ, ਲੱਡੂ ਕੋਈ ਚੀਜ਼ ਖਾਣ ਦੀ ਹੈ? ਤੂੰ ਬਰਫੀ ਖਾ ਲੈ, ਰਸਗੁੱਲਾ ਖਾ ਲੈ, ਜਲੇਬੀ ਖਾ ਲੈ। ਉਹ ਕਹਿੰਦੀ, ਨਾ ਨਾ, ਮੈਂ ਤਾਂ ਲੱਡੂ ਹੀ ਖਾਣਾ। ਭਾਈ ਵੀ ਵਾਲਾ ਖੱਚਰਾ ਸੀ। ਤਾਂ ਭਾਈ ਨੇ ਉਧਰ ਨੂੰ ਮੂੰਹ ਕੀਤਾ, ਤਾਰੋ ਨੇ ਚੱਕ ਕੇ ਆਪਦੀ ਕੁੜੀ ਨੂੰ ਲੱਡੂ ਦੇਤਾ। ਭਾਈ ਵੀ ਵਾਲਾ ਖੱਚਰਾ ਸੀ। ਭਾਈ ਨੇ ਮਾਰੀ ਅੱਖ ਨੀ ਕਹਿੰਦਾ, ਇੱਥੇ ਲੱਡੂ ਰੱਖ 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 ਨੀ ਕਹਿੰਦਾ, ਇੱਥੇ ਲੱਡੂ ਰੱਖ। ਹੋਰਾ ਮੂਰੇ ਬੁੜਬੁੜ ਕਰਦਾ, ਹੋਰਾ ਮੂਰੇ ਬੁੜਬੁੜ ਕਰਦਾ, ਮੈਂ ਕੋਰਾਂ ਦਾ ਡਰਦਾ ਨੀ, ਮੇਰੇ ਮੂਰੇ ਆਈ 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 ਕਰਦਾ ਨੀ, ਮੇਰੇ ਮੂਰੇ ਆਈ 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 ਕਰਦਾ ਨੀ, ਮੇਰੇ ਮੂਰੇ ਆਈ ਆਈ ਆਈ।
ਝੂਟਾ ਦੇ ਜਾਵੇ ਸੰਦੂਰੀ ਪੱਗ ਵਾਲਿਆ, ਪੀਂਘ ਪਾਈ ਤੇਰੇ ਆਸਰੇ। ਝੂਟਾ ਦੇ ਜਾਵੇ ਸੰਦੂਰੀ ਪੱਗ ਵਾਲਿਆ, ਪੀਂਘ ਪਾਈ ਤੇਰੇ ਆਸਰੇ। ਲੈ ਜਾ ਛੱਲੀਆਂ ਪਨਾਲੀ ਦਾਣੇ, ਰਾਹੀਆ ਦੂਰ ਦਿਆ। ਲੈ ਜਾ ਛੱਲੀਆਂ ਪਨਾਲੀ ਦਾਣੇ, ਰਾਹੀਆ ਦੂਰ ਦਿਆ।
ਇੱਕ ਵੀਰ ਦਈਂ ਵੇ ਰੱਬਾ, ਸਾਉਣ ਸਾਨੂੰ ਬੜਾ ਚਿੱਤ ਕਰਦਾ। ਇੱਕ ਵੀਰ ਦਈਂ ਵੇ ਰੱਬਾ। ਚੜ੍ਹਿਆ ਤੀਆਂ ਦੇ ਦਿਨ ਨੇੜੇ, ਭੇਜੀ ਮਾਏ ਵੱਡੇ ਵੀਰ ਨੂੰ। ਮੇਰਾ ਵੀਰ ਧਨੀਏ ਦਾ ਬੂਟਾ, ਆਉਂਦੇ ਜਾਂਦੇ ਲੈਣ ਵਾਸਨਾ।
ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਚੌਲ। ਨੀ ਮੈਂ ਸੱਸ ਕੁੱਟਣੀ, ਕੁੱਟਣੀ ਸਦਾ ਖਾਇਓ। ਨੀ ਮੈਂ ਸੱਸ ਕੁੱਟਣੀ, ਕੁੱਟਣੀ ਸਦਾ ਖਾਇਓ। ਨੀ ਮੈਂ ਸੱਸ ਕੁੱਟਣੀ, ਕੁੱਟਣੀ ਸਦਾ ਖਾਇਓ।
ਲੱਗੀਆਂ ਗੁੱਡੀ ਨਾ ਗੁੱਡੀ ਜੋੜ ਕੇ, ਹੁਣ ਕੇ ਮਾਏ ਰੋਨੀਆਂ ਤੀਆਂ ਨੂੰ ਸਹੁਰੇ ਤੋਰ ਕੇ। ਹੁਣ ਕੇ ਮਾਏ ਰੋਨੀਆਂ ਤੀਆਂ ਨੂੰ ਸਹੁਰੇ ਤੋਰ ਕੇ। ਹੁਣ ਕੇ ਜਿਸ ਘਰ ਜੰਮੀਆਂ ਬਾਬਲਾ, ਉਸ ਘਰ ਲੱਗੀਆਂ ਤੀਆਂ ਵੇ ਬਾਬਲਾ। ਜਿਸ ਘਰ ਤੋਰੀਆਂ ਤੀਆਂ ਵੇ ਬਾਬਲਾ, ਉਸ ਘਰ ਉੱਡਦੇ ਮੋਰ ਵੇ ਬਾਬਲਾ। ਉਸ ਘਰ ਉੱਡਦੇ ਮੋਰ ਵੇ ਬਾਬਲਾ। ਪਰ ਜਾਈਏ ਲੱਦ ਕੇ ਸੰਦੂਕ ਨਾ ਦਵੀਂ, ਮੁਖ ਮੋੜੀ ਨਾ ਨੰਗੇ। ਪਰ ਜਾਈਏ ਲੱਦ ਕੇ ਸੰਦੂਕ ਨਾ ਦੇਵੀਂ। ਪਿਆਰੀ ਜਗਦੀ।
ਬਾਬੋ ਸਕੇ ਵੀਰ ਤੋਂ ਨਿਆਰੀ ਨੀ ਜਗਦੀ ਬਾਬੋ। ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ।
ਕਦੇ ਨਾ ਪੈਨਿਆ ਤੇਰਾ ਸੁਹਾਗ ਸੋ, ਕਦੇ ਨਾ ਪੈਣੀ ਤੇਰੀ ਗੁੱਟ ਤੇ ਕੜੀ, ਦਾਰੂ ਪੀਨਾ ਜ਼ਾਲਮਾ ਰਹਿੰਦੀ ਚਿੰਤਾ ਬੜੀ, ਦਾਰੂ ਪੀਨਾ ਜ਼ਾਲਮਾ ਰਹਿੰਦੀ ਚਿੰਤਾ ਬੜੀ, ਦਾਰੂ ਪੀਨਾ ਜ਼ਾਲਮਾ ਰਹਿੰਦੀ ਚਿੰਤਾ ਬੜੀ। ਕਦੇ ਨਾ ਖਾਧੇ ਤੇਰੇ ਖੱਟੇ ਵੇ ਜਾਮ, ਕਦੇ ਨਾ ਖਾਧੇ ਤੇਰੇ ਦੁੱਧ ਪੇੜੇ, ਦੁੰਬਾ ਵੱਜਦਾ ਜ਼ਾਲਮਾ ਵਿੱਚ ਵੇੜੇ, ਦੁੰਬਾ ਵੱਜਦਾ ਜ਼ਾਲਮਾ ਵਿੱਚ ਵੇੜੇ। ਦੁੰਬਾ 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 ਲੱਠਾ ਲਈਏ, ਚਿੱਟਾ ਲਈਏ, ਮਲਮਲ ਲਈਏ ਪਾੜ ਕੇ, ਜੇਬ 'ਚ ਰੱਖਦਾ ਜਰਦਾ ਵੇ ਸ਼ੌਕੀਨੀ ਲਾਉਣਾ ਤਾੜ ਕੇ, ਜੇਬ 'ਚ ਰੱਖਦਾ ਜਰਦਾ ਵੇ ਸ਼ੌਕੀਨੀ ਲਾਉਣਾ ਤਾੜ ਕੇ, ਜੇਬ 'ਚ ਰੱਖਦਾ ਜਰਦਾ ਵੇ ਸ਼ੌਕੀਨੀ ਤਾੜ ਕੇ।
ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਦੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਦੀਆਂ ਪੁੱਤਾਂ ਵਾਂਗੂ।
ਸਾਰੀ ਨੱਚਣਾ ਤਾਂ
ਆਉਣਾ ਜਾਣਾ ਸੜਤ ਵੀਰ ਨਾ ਕੀ ਮਨ ਲਾਗੀ ਤੇਰੇ ਵੇ ਬੱਤੇ ਤੇਰੇ ਨੂੰ ਪੋਹ ਦਾ ਟੋਕਰਾ ਤੈਨੂੰ ਲੱਡੂ ਪੇੜੇ ਵੇ ਅਰਜ਼ਾਂ ਮੈਂ ਕਰਦੀ ਆ ਵੀਰਾ ਕਰ ਮੇਰੇ ਅਰਜ਼ਾਂ ਮੈਂ ਕਰਦੀ ਆ ਵੀਰਾ ਕਰ ਮੇਰੇ ਅਰਜ਼ਾਂ ਮੈਂ ਕਰਦੀ ਆ ਵੀਰਾ ਕਰ ਮੇਰੇ ਮੈਂ ਕਰਦੀ ਆ ਵੀਰਾ ਕਰ ਮੇਰੇ ਅਰਜ਼ਾਂ ਮੈਂ ਕਰਦੀ।
ਹੱਥ
ਚਤਰੀ ਸੂਏ ਦੀ ਅੱਲੇ ਸੇਵੀਆਂ ਓ ਵੀਰ ਮੇਰਾ ਕੁੜੀਓ ਹੱਥ ਮਾਲ ਪੱਲੇ ਸੇਵੀਆਂ ਓ ਵੀਰ ਮੇਰਾ ਕੁੜੀਓ। ਲੱਠਾ ਲਈਏ ਚਿੱਟਾ ਲਈਏ ਮਲਮਲ ਲਈਏ ਪਾੜ ਕੇ, ਜੇਬ ਚ ਰੱਖਦਾ ਜਰਦਾ ਵੇ ਸ਼ੌਕੀਨੀ ਲਾਉਣਾ ਤਾੜ ਕੇ, ਜੇਬ ਚ ਜਰਦਾ ਵੇ ਸ਼ੌਕੀਨੀ ਲਾਉਣਾ ਤਾੜ ਕੇ।
ਆਉਣੀ ਜਾਣੀ ਚੜਤੀ ਵੀਰ ਨਾ ਕੀ ਆਈਆਂ ਮਨ ਤੇਰੇ ਵੇ ਵੀਰਾਂ ਬਾਝ ਨਾ ਸੌਂਦੀਆਂ ਭੈਣਾਂ ਕਾਵਾਂ ਬਾਝ ਬਨੇਰੇ ਕਰਦੀ ਬੇਨਤੀਆਂ ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ। ਵੀਰਾ ਵੇ ਮੁਰੱਬੇ ਵਾਲਿਆ ਤੇਰੇ ਸਿਰ ਤੇ ਕਰਾਂ ਸਰਦਾਰੀ, ਵੀਰਾ ਵੇ ਮੁਰੱਬੇ ਵਾਲਿਆ ਤੇਰੇ ਸਿਰ ਤੇ ਕਰਾਂ ਸਰਦਾਰੀ, ਵੀਰਾ ਵੇ ਮੁਰੱਬੇ ਵਾਲਿਆ। ਟੁੱਟ ਕੇ ਨਾ ਬਹਿ ਜੀ ਵੀਰ ਨਾ, ਭੈਣਾਂ ਵਰਗਾ ਸਾਕ ਨਾ ਕੋਈ। ਟੁੱਟ ਕੇ ਨਾ ਬਹਿ ਜੀ ਵੀਰ ਨਾ, ਭੈਣਾਂ ਵਰਗਾ ਸਾਕ ਨਾ ਕੋਈ। ਟੁੱਟ ਕੇ ਨਾ ਬਹਿ ਜੀ ਵੀਰ ਨਾ, ਵੀਰਾ ਆਵੀਂ ਬੇ ਭੈਣ ਦੇ ਵੇੜੇ, ਪੁੰਨਿਆਂ ਦਾ ਚੰਦ ਬਣ ਕੇ। ਵੀਰਾ ਆਵੀਂ ਬੇ ਭੈਣ ਦੇ ਵੇੜੇ, ਪੁੰਨਿਆਂ ਦਾ ਚੰਦ ਬਣ ਕੇ। ਤੇਰੇ ਬੋਤੇ ਨੂੰ ਗੁਆਰੇ ਦੀਆਂ ਫਲੀਆਂ, ਤੈਨੂੰ ਵੀਰਾ ਦੁੱਧ ਦਾ ਸੰਨਾ। ਤੇਰੇ ਬੋਤੇ ਨੂੰ ਗੁਆਰੇ ਦੀਆਂ ਫਲੀਆਂ, ਤੈਨੂੰ ਵੀਰਾ ਦੁੱਧ ਦਾ ਸੰਨਾ।
ਉਹ ਬੰਗਲੇ ਦੇ ਫੰਗ ਚਿੱਟੇ ਸੁਣੀ ਦੇ ਕੋਲ ਸੁਣੀ ਦੀ ਕਾਲੀ, ਬੰਗਲਾ ਉੱਡ ਕੇ ਰਲ ਗਿਆ ਪਾਈਏ ਰੇ ਦੀ ਕੋਲ ਵਿਚਾਰੀ। ਨੂੰ ਨਾ ਝੂਟਦੀ ਏ ਲਾ ਫਕਰਾਂ ਨਾ ਜਾਰੀ, ਝੂਟਦੀ ਏ ਲਾ ਫਕਰਾਂ ਨਾ ਜਾਰੀ ਨੂੰ ਨਾ।
ਲੰਮਿਆਂ ਵੇ ਤੂੰ ਵੱਡੇ ਡਾਣੀਆਂ, ਕਿੱਥੇ ਰੱਖੇਂਗਾ ਚਾਫੇ? ਪਿੰਡ ਪਿੰਡ ਤੈਨੂੰ ਰੋਣ ਗੋਰੀਆਂ, ਪਿੰਡ ਪਿੰਡ ਹੋਣ ਸਿਆਪੇ। ਵੇ ਬਾਰਾਂ ਸਾਲ ਦਿਆ ਤੈਨੂੰ ਵੈਲ ਕੀ ਆਖੇ, ਵੇ ਬਾਰਾਂ ਸਾਲ ਦਿਆ ਤੈਨੂੰ ਵੈਲ ਕੀ ਆਖੇ, ਵੇ ਬਾਰਾਂ ਸਾਲ ਦਿਆ ਤੈਨੂੰ ਵੈਲ ਕੀ ਆਖੇ, ਵੇ ਬਾਰਾਂ ਸਾਲ ਦੀ। ਪੱਠੀ ਚਾਰ ਗਏ ਪੰਨ ਫਕਰਾਂ ਦੇ ਦਾਣੇ, ਆਉਂਦਾ ਜਾਂਦਾ ਟਾ ਦਿਆਂ ਪੱਠੀ ਰੇਤ ਰਲਾ ਦਿਆਂ। ਦਾਣੇ ਵੇ ਕੁੰਡ ਵਿੱਚ ਰੋਣਗੀਆਂ ਕੰਤ ਚ ਨਿਆਣੇ, ਵੇ ਕੁੰਡ ਵਿੱਚ ਰੋਣਗੀਆਂ ਕੰਥ ਜਿਨ੍ਹਾਂ ਦੇ ਨਿਆਣੇ, ਵੇ ਕੁੰਡ ਵਿੱਚ ਰੋਣਗੀਆਂ ਕੰਥ ਜਿਨ੍ਹਾਂ ਦੇ ਨਿਆਣੇ, ਵੇ ਕੁੰਡ ਵਿੱਚ ਰੋਣਗੀਆਂ।
ਤੇਰੇ ਜਿਹੜੇ ਨੂੰ ਵੇ ਮੈਂ ਟਿਕ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ। ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ।
ਮਾਸ ਮਾਸ ਤੇਰਾ ਕੁੱਤਿਆਂ ਖਾਧਾ, ਹੱਡੀਆਂ ਰੇਤ ਰਲਾਈਆਂ, ਚੁਗ ਚੁਗ ਹੱਡੀਆਂ ਪਾਇਆ ਚਵਾਰਾ ਵਿੱਚ ਰਖਾਈ ਮੋਰੀ। ਪਹਿਲਾਂ ਲੰਘਿਆ ਸੁੰਦਰ ਤੋਤਾ, ਫੇਰ ਨੰਗੀ ਸੀ ਗੋਰੀ। ਗੋਰੀ ਗਾਂ ਨੇ ਦਿੱਤਾ ਬੱਚਾ, ਉਹ ਵੀ ਮਰੇ ਤੇ ਆਇਆ। ਉਰਲੀ ਟਾਪ ਦਾ ਪਾਣੀ ਗੰਦਲਾ ਪਰਲੀ ਟਾਪ ਤੇ ਲਾਇਆ। ਪੀਂਦੇ ਪੀਂਦੇ ਨੂੰ ਰਾਤ ਗੁਜ਼ਰ ਗਈ, ਸਲੰਗਾ ਮਾਰ ਹਟਾਇਆ। ਵੱਡੇ ਭਾਈ ਦੀ ਸਲੰਗ ਟੁੱਟ ਗਈ, ਨੌ ਸੌ ਕਿੱਲ ਜੜਵਾਇਆ। ਨੌ ਸੌ ਕਿੱਲ ਨੇ ਕੁਛ ਨਾ ਕੀਤਾ, ਚੀਨਾ ਬਲਦ ਮੰਗਾਇਆ। ਚੀਨੇ ਬਲਦ ਨੇ ਮਾਰੀ ਤੁਰਲੀ, ਨਾਭਾ ਕੋਟ ਪਾਇਆ। ਨਾਭੇ ਕੋਟ ਦੀਆਂ ਆਖਣ ਕੁੜੀਆਂ, ਧੰਨ ਵੇ ਗਊ ਦੇ ਜਾਇਆ। ਸੁਰਮਾ ਪੰਜ ਰਤੀਆ ਕਿਹੜੀ ਨਾਰ ਦੇ ਪਾਇਆ, ਸੁਰਮਾ ਪੰਜ ਰਤੀਆ ਕਿਹੜੀ ਨਾਰ ਦੇ ਪਾਇਆ, ਸੁਰਮਾ ਪੰਜ ਰਤੀਆ ਕਿਹੜੀ ਨਾਰ ਨੇ ਪਾਇਆ, ਸੁਰਮਾ ਪੰਜ ਰਤੀਆ। ਇੱਕ ਕਰਦੇ ਕਹਿੰਦਾ ਪਰਨਾ ਕੀਤੀ ਨੀ, ਪਾਸਾ ਮਾਰ ਕੇ ਲੰਘੀ ਕੋਲ ਦੀ, ਪਾਸਾ ਮਾਰ ਕੇ ਲੰਘੀ ਕੋਲ ਦੀ। ਮੇਰੀ ਸੀ ਕੁੱਟ ਪੀਤੀ ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ।
ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ। ਤੇ ਅਸੀਂ ਤੀਆਂ ਦਾ ਮੇਲਾ ਇੱਕ ਛੋਟਾ ਜਿਹਾ ਪ੍ਰੋਗਰਾਮ ਜਿਹੜਾ ਆਰਗੇਨਾਈਜ਼ ਕੀਤਾ ਸੀਗਾ। ਇਸ ਤੋਂ ਪਹਿਲਾਂ ਇੱਕ ਛੋਟਾ ਜਿਹਾ ਪ੍ਰੋਗਰਾਮ ਜਿਹੜਾ ਹੋਇਆ ਸੀਗਾ, ਜਗਦੀਪ ਸਿੰਘ ਗਾਟਰਾ ਜੀ ਤੇ ਮੈਡਮ ਅਮਨਦੀਪ ਕੌਰ ਜੀ ਨੇ ਆਰਗੇਨਾਈਜ਼ ਕੀਤਾ ਸੀਗਾ।
ਤੇ ਉਸ ਤੋਂ ਇਨਸਪਾਇਰ ਹੋ ਕੇ ਸਾਨੂੰ ਵੀ ਲੱਗਿਆ ਕਿ ਅਸੀਂ ਵੀ ਆਪਣੀ ਗਲੀ ਦੇ ਵਿੱਚ ਛੋਟਾ ਜਿਹਾ ਪ੍ਰੋਗਰਾਮ ਰੱਖ ਕੇ ਦੇਖ ਲਈਏ, ਹਨਾ, ਤੇ ਉਹ ਸਾਨੂੰ ਬਹੁਤ ਵਧੀਆ ਉਸ ਦਾ ਹੰਗਾਰਾ ਮਿਲਿਆ। ਬਾਕੀ ਅਸੀਂ ਸਾਰੀਆਂ ਹੀ ਭੈਣਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਕਿਉਂਕਿ ਇਹਨਾਂ ਦੇ ਸਾਥ ਦੇ ਬਿਨਾਂ ਕੁਝ ਵੀ ਪੋਸੀਬਲ ਨਹੀਂ ਸੀਗਾ, ਹਨਾ। ਸਾਰਿਆਂ ਨੇ ਸਾਡਾ ਸਾਥ ਦਿੱਤਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਅਸੀਂ ਦੇਖਦੇ ਹਾਂ ਵੀ ਇਸ ਵਾਰ ਸਾਡਾ ਪ੍ਰੋਗਰਾਮ ਬਹੁਤ ਅੱਛਾ ਗਿਆ ਤੇ ਨੈਕਸਟ ਟਾਈਮ ਅਸੀਂ ਥੋੜਾ ਜਿਹਾ ਵੱਡੇ ਲੈਵਲ ਤੇ ਇਹਨੂੰ ਹੋਰ ਕਰਾਂਗੇ, ਹਨਾ, ਆਰਗੇਨਾਈਜ਼। ਹਾਂਜੀ, ਬੱਚਿਆਂ ਦੀ ਅਸੀਂ ਗੇਮਸ ਕਰਵਾਈਆਂ ਸੀਗੀਆਂ ਥੋੜੀਆਂ ਜਿਹੀਆਂ, ਹਨਾ, ਜਿੱਦਾਂ ਕਿ ਜੀਕੇ ਦੇ ਥੋੜੇ ਜਿਹੇ ਕੁਐਸਚਨ ਪੁੱਛੇ ਗਏ ਸੀਗੇ ਤੇ ਲੇਡੀਜ਼ ਤੋਂ ਥੋੜਾ ਜਿਹਾ ਨਿੰਬੂ ਵਾਲੀ ਗੇਮ ਕਰਵਾਈ ਸੀਗੀ, ਹਨਾ, ਤੇ ਉਹਦੇ ਵਿੱਚ ਜਿਹੜੀਆਂ ਸਾਡੀਆਂ ਹੈਗੀਆਂ, ਅਹ ਅਸੀਂ ਤਿੰਨ ਜਿਹੜੇ ਵਿਨਰ ਕੱਢੇ ਸੀਗੇ, ਫਸਟ, ਸੈਕੰਡ ਔਰ ਥਰਡ, ਅਸੀਂ ਉਹ ਗੇਮਸ ਕਰਵਾਈਆਂ ਤੇ ਗਿੱਧਾ ਕਰਵਾਇਆ ਤੇ ਸਾਡੀ ਪੂਰੀ ਗਲੀ ਦੀਆਂ ਜਿਹੜੀਆਂ ਲੇਡੀਜ਼ ਨੇ ਖੁਸ਼ ਨੇ ਤੇ ਅਸੀਂ ਚਾਹੁੰਦੇ ਹਾਂ ਕਿ ਇਸੇ ਤਰ੍ਹਾਂ ਸਾਡਾ ਸਾਥ ਦਿੰਦੇ ਰਹਿਣ ਸਾਰੇ ਤੇ ਇਹ ਫੰਕਸ਼ਨ ਹੈ ਜਿਹੜਾ ਅਸੀਂ ਅਗਲੇ ਟਾਈਮ ਥੋੜਾ ਜਿਹਾ ਹੋਰ ਵੱਡੇ ਪੱਧਰ ਤੇ ਆਰਗੇਨਾਈਜ਼ ਕਰ ਸਕੀਏ। ਹਾਂਜੀ, ਬਿਲਕੁਲ ਜੀ, ਕਿਉਂਕਿ ਆਪਾਂ ਆਪਣੇ ਵਿਰਸੇ ਤੋਂ, ਆਪਣੇ ਪਹਿਰਾਵੇ ਤੋਂ ਆਪ ਵੀ ਦੂਰ ਹੁੰਦੇ ਜਾ ਰਹੇ ਹਾਂ ਤੇ ਬੱਚਿਆਂ ਨੂੰ ਤਾਂ ਬਿਲਕੁਲ ਇਹਨਾਂ ਚੀਜ਼ਾਂ ਦਾ ਪਤਾ ਨਹੀਂ, ਹਨਾ, ਜਿੱਦਾਂ ਕਿ ਚਰਖਾ ਹੋ ਗਿਆ, ਤਰਿੰਜਣ ਹੋ ਗਈ, ਇੱਦਾਂ ਚੀਜ਼ਾਂ ਦਾ ਕੁਛ ਵੀ ਨਹੀਂ, ਸੱਗੀ ਫੁੱਲ ਹੋ ਗਿਆ, ਬੱਚਿਆਂ ਨੂੰ ਨਾਮ ਤੱਕ ਨਹੀਂ ਆਉਂਦੇ, ਪਤਾ ਤਾਂ ਦੂਰ ਦੀ ਗੱਲ ਹੈ। ਇਸ ਕਰਕੇ ਇੱਦਾਂ ਦੇ ਪ੍ਰੋਗਰਾਮ ਆ ਜਿਹੜੇ ਜ਼ਿਆਦਾ ਤੋਂ ਜ਼ਿਆਦਾ ਆਰਗੇਨਾਈਜ਼ ਹੋਣੇ ਚਾਹੀਦੇ ਆ, ਤਾਂ ਕਰਕੇ ਨਾਲੇ ਤਾਂ ਆਪਾਂ ਨੂੰ ਉਹ ਚੀਜ਼ਾਂ ਯਾਦ ਰਹਿੰਦੀਆਂ ਤੇ ਨਾਲੇ ਜਿਹੜੇ ਆਪਣੇ ਛੋਟੇ ਬੱਚੇ ਆ, ਆਉਣ ਵਾਲੀ ਪੀੜ੍ਹੀ ਆ ਚਾਹੇ ਛੋਟੀ ਪੀੜ੍ਹੀ ਜਿਨ੍ਹਾਂ ਨੇ ਹੁਣ ਅੱਗੇ ਵਧਣਾ ਹੈਗਾ, ਇਹਨਾਂ ਨੂੰ ਆਪਣੇ ਵਿਰਸੇ ਦੇ ਨਾਲ ਆਪਾਂ ਜੋੜ ਸਕੀਏ ਇਹਨਾਂ ਚੀਜ਼ਾਂ ਦੇ ਨਾਲ। ਖਾਣ ਪੀਣ ਦਾ ਅਸੀਂ ਉਹੀ ਤੁਹਾਨੂੰ ਦੱਸਿਆ, ਵੈਸੇ ਤਾਂ ਬਹੁਤ ਛੋਟੇ ਪੱਧਰ ਤੇ ਸੀਗਾ, ਪਰ ਫਿਰ ਵੀ ਨੱਚਦੇ ਟੱਪਦਿਆਂ ਨੂੰ ਸਾਰਿਆਂ ਨੂੰ ਭੁੱਖ ਜਿੱਦਾਂ ਲੱਗ ਹੀ ਆਉਂਦੀ ਆ ਤੇ ਅਸੀਂ ਸਮੋਸੇ ਵਗੈਰਾ ਤੇ ਠੰਡਿਆਂ ਦਾ ਜਿੰਨਾ ਕੁ ਇੰਤਜ਼ਾਮ ਕਰ ਸਕੇ ਕਰਿਆ ਕਰਿਆ। ਤੇ ਅਸੀਂ ਸਪੈਸ਼ਲ thank ਕਰ thanks ਕਰਦੇ ਹਾਂ Jvs times ਦਾ, ਵੀਰੇ ਜਗਵੀਰ ਦਾ, ਜਿਹੜੇ ਕਿ ਸਾਡੇ ਇੱਕ ਬੋਲ ਤੇ ਕਹਿਣ ਤੇ ਆਏ, ਆਪਣੇ ਇੰਨੇ ਕੀਮਤੀ ਟਾਈਮ ਦੇ ਵਿੱਚੋਂ ਸਾਨੂੰ ਟਾਈਮ ਦਿੱਤਾ, ਸਾਡੀ ਸਾਰੀ ਕਵਰੇਜ ਕੀਤੀ ਤੇ thank you ਵੀਰੇ ਸੋ ਮੱਚ।
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਮੈਂ ਕਹਿੰਦੀ ਹਾਂ ਵੀ ਇਹ ਪ੍ਰੋਗਰਾਮ ਜਿਹੜਾ ਆਪਾਂ ਕਰਦੇ ਹਾਂ, ਬਹੁਤ ਵਧੀਆ ਤਰੀਕਾ ਸਭ ਲੇਡੀਜ਼ ਨੂੰ ਆਪਣੇ ਘਰਾਂ ਵਿੱਚੋਂ ਬਾਹਰ ਕੱਢਣ ਦਾ, ਕਿਉਂਕਿ ਲੇਡੀਜ਼ ਹਮੇਸ਼ਾ ਆਪਣੇ ਘਰਾਂ ਵਿੱਚ ਹੀ ਰਹਿੰਦੀਆਂ ਨੇ, ਕੰਮਾਂ ਕਾਰਾਂ ਵਿੱਚ ਬਿਜੀ ਰਹਿੰਦੀਆਂ ਨੇ। ਤੇ ਇੱਦਾਂ ਦੇ ਆਪਾਂ ਕੋਈ ਪ੍ਰੋਗਰਾਮ ਕਰਦੇ ਹਾਂ ਤਾਂ ਸਭ ਆਪਣਾ ਇੰਜੋਏ ਵੀ ਕਰਦੇ ਆ, ਕਿਉਂਕਿ ਲੇਡੀਜ਼ ਕੋਲ ਇੱਦਾਂ ਟਾਈਮ ਹੁੰਦਾ, ਜਿਹੜੀ ਘਰੇਲੂ ਲੇਡੀਜ਼ ਆ ਖਾਸ ਕਰਕੇ, ਉਹਨਾਂ ਕੋਲ ਟਾਈਮ ਹੁੰਦਾ ਹੀ ਨਹੀਂ ਹੈਗਾ ਬਾਹਰ ਜਾਣ ਦਾ। ਤੇ ਇਸੇ ਲਈ ਜਿਹੜਾ ਇਹ ਛੋਟਾ ਜਿਹਾ ਪ੍ਰੋਗਰਾਮ ਆ, ਇਹਦੇ ਰਾਹੀਂ ਸਾਰਿਆਂ ਨੂੰ ਸਾਰਿਆਂ ਨੇ ਸਾਨੂੰ ਸਾਡਾ ਸਾਥ ਦਿੱਤਾ ਤੇ ਇਹਦੇ ਰਾਹੀਂ ਸਾਰਿਆਂ ਨੇ ਸਾਡੇ ਨਾਲ ਖੁਸ਼ੀ ਆਪਦੀ ਸਾਂਝੀ ਕੀਤੀ ਤੇ ਸਾਰੇ ਬਹੁਤ ਖੁਸ਼ ਸੀਗੇ। ਹਾਂਜੀ, ਮੈਨੂੰ ਲੱਗਦਾ ਵੀ ਇੱਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਆ, ਕਿਉਂਕਿ ਇੱਦਾਂ ਦੇ ਪ੍ਰੋਗਰਾਮ ਨਾਲ ਹੀ ਆਪਣੇ ਬੱਚਿਆਂ ਨੂੰ ਵੀ ਅੱਗੇ ਸਿੱਖ ਮਿਲਦੀ ਆ ਵੀ ਆਪਣਾ ਵਿਰਸਾ ਕੀ ਆ ਤੇ ਆਪਣਾ ਸੱਭਿਆਚਾਰ ਕੀ ਆ।